ਇੱਧਰ ਹੋਰ ਪੈਸੇ ਲੈ ਜਾਓ।
ਪਹੁੰਚ ਚੁੱਕਿਆ ਹੈ। ਸੋ ਬੜੀ ਪ੍ਰੇਮ ਸਤਿਕਾਰ ਦੇ ਨਾਲ ਸੰਗਤਾਂ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਗੁਰੂ ਮਹਾਰਾਜ ਜੀ ਦੀ ਪਾਲਕੀ ਦੇ ਨਾਲ ਨਾਲ ਚੱਲ ਕਰਕੇ ਆਪਣੇ ਕਦਮ ਸਫਲੇ ਕਰ ਰਹੀਆਂ ਹਨ। ਵਡਭਾਗੀਆਂ ਦੇ ਧੰਨਵਾਦ ਹੈ ਕਿ ਗੁਰੂ ਜੀ ਦੀ ਪਾਲਕੀ ਦੇ ਨਾਲ ਨਾਲ ਚੱਲ ਕੇ ਆਪਣੇ ਕਦਮਾਂ ਨੂੰ ਸਫਲ ਕੀਤਾ ਹੈ। ਤੇ ਗੱਤਕਾ ਪਾਰਟੀ ਦੇ ਵੀ ਭਾਈ ਹਰਬੰਸ ਸਿੰਘ ਜੀ ਦਾ ਜਥਾ ਗੱਤਕੇ ਦੇ ਜੌਹਰ ਸਤਿਗੁਰੂ ਜੀ ਦੀ ਪਾਲਕੀ ਦੇ ਅੱਗੇ ਅੱਗੇ ਦਿਖਾਉਂਦਾ ਆ ਰਿਹਾ ਹੈ। ਸੋ ਧੰਨਵਾਦ ਹੈ। ਸੋ ਆਓ ਪਹਿਲਾਂ ਆਪਣੇ ਕੋਲ ਸੋ ਆਪਣੇ ਕੋਲ ਢਾਡੀ ਜਥਾ ਭਾਈ ਰਣਜੀਤ ਸਿੰਘ ਜੀ ਮੌੜ ਮੰਡੀ ਵਾਲੇ ਪਹੁੰਚੇ ਨੇ। ਸੋ ਆਓ ਪਹਿਲਾਂ ਆਪਾਂ ਉਹਨਾਂ ਤੋਂ ਸਮਾਂ ਲਈਏ, ਫਿਰ ਭਾਈ ਹਰਬੰਸ ਸਿੰਘ ਜੀ ਨੂੰ ਸਮਾਂ ਦੇਵਾਂਗੇ। ਸੋ ਆਓ ਪਹਿਲਾਂ ਭਾਈ ਰਣਜੀਤ ਸਿੰਘ ਜੀ ਦਾ ਢਾਡੀ ਜਥਾ ਸੰਗਤਾਂ ਨੂੰ ਕਵਿਤਾ ਸੁਣਾ ਕੇ ਨਿਹਾਲ ਕਰਨਗੇ। ਉਸ ਤੋਂ ਬਾਅਦ ਗੱਤਕੇ ਨੂੰ ਟਾਈਮ ਦੇਵਾਂਗੇ। ਸੋ ਪਹਿਲਾਂ ਢਾਡੀ ਜਥੇ ਤੋਂ ਕਵਿਤਾ ਦਾ ਆਨੰਦ ਮਾਣੋ। ਆਓ ਜੀ ਭਾਈ ਰਣਜੀਤ ਸਿੰਘ ਜੀ ਮੌੜ ਮੰਡੀ ਵਾਲੇ।
ਫੇਰ ਕਰ ਲਾਂਗੇ ਬਾਅਦ ਚ।
ਰੋਕ ਲਓ, ਰੋਕ ਲਓ ਜੀ, ਟਰੈਕਟਰ ਰੋਕ ਲਓ। ਰੀੜ ਹੈਗੀ ਹੈ, ਲੰਮੇ ਤੱਕ ਵਗਦੀ ਹੋਈ।
ਵਾਹਿਗੁਰੂ, ਵਾਹਿਗੁਰੂ। ਖਾਲਸਾ ਜੀ, ਦਿਓ ਧਿਆਨ, ਆਪਾਂ ਕੁਝ ਇਤਿਹਾਸ ਦੀਆਂ ਘੜੀਆਂ ਸਫਲਾਂ ਕਰ ਲਈਏ। ਧਿਆਨ ਸਟੇਜ ਵੱਲ ਦਿਓ।
ਇਸ ਪੜਾਅ ਦੇ ਉੱਪਰ ਆਪਾਂ ਇਕੱਤਰ ਹੋਏ ਆਂ। ਤੁਹਾਡੇ ਨਾਲ ਮੈਂ ਸਾਂਝੀਆਂ ਕਰਨੀ ਹੈ ਇਤਿਹਾਸ ਦੇ ਵਿੱਚੋਂ। ਕਲਗੀਧਰ ਪਾਤਸ਼ਾਹ ਦਾ ਉਹ ਇਤਿਹਾਸ, ਅਮਰ ਕਥਾ, ਧਿਆਨ ਸਟੇਜ ਵੱਲ ਦਈਏ ਆਪਾਂ, ਤਾਂ ਕਿ ਵਾਹਿਗੁਰੂ ਦੀ ਅਪਾਰ ਬਖਸ਼ ਕਿਰਪਾ ਹੈ। ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੇ, ਆਪਾਂ ਸਵੇਰ ਤੋਂ ਜਨਮ ਦਿਹਾੜੇ ਦੀਆਂ ਗੱਲਾਂ ਕਰਦੇ ਆ ਰਹੇ ਹਾਂ ਤੇ ਨਾਲ ਹੀ ਸਾਹਿਬਜ਼ਾਦੇ, ਕਿਉਂਕਿ ਗੁਰੂ ਗੋਬਿੰਦ ਸਿੰਘ ਦਾ ਵਿਆਹ ਮਾਤਾ ਜੀਤ ਕੌਰ ਨਾਲ ਹੋਇਆ, ਜਿਹਨੂੰ ਪਿਆਰ ਨਾਲ ਜੀਤਾ ਕਹਿੰਦੇ ਆ। ਉਹ ਲਾਹੌਰ ਦੇ ਰਹਿਣ ਵਾਲੇ ਸਨ ਤੇ ਪਰ ਗੁਰੂ ਕਾ ਲਾਹੌਰ ਮਹਾਰਾਜ ਨੇ ਅਨੰਦਪੁਰ ਸਾਹਿਬ ਵਸਾਇਆ ਹੈ। ਮਾਤਾ ਜੀਤਾ ਨੂੰ ਵਿਆਹ ਕੇ ਲਿਆਂਦਾ ਘਰ ਦੇ ਵਿੱਚ ਤੇ ਮਾਤਾ ਜੀਤਾ ਦੀ ਕੁੱਖ ਤੋਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨੇ ਉਦੋਂ ਜਨਮ ਲਿਆ ਜਦੋਂ ਪਾਉਂਟਾ ਸਾਹਿਬ ਦੀ ਧਰਤੀ ਤੇ ਘਸਮਾਨ ਦਾ ਜੰਗ ਹੋਇਆ। ਪਹਿਲਾ ਜੰਗ ਜਦੋਂ ਪਾਉਂਟਾ ਸਾਹਿਬ ਦੀ ਧਰਤੀ ਤੇ ਮਹਾਰਾਜ ਨੇ ਜਿੱਤਿਆ ਤੇ ਦੱਸਿਆ ਵੀ ਕਲਗੀਧਰ ਪਾਤਸ਼ਾਹ ਦੇ ਘਰ ਪੁੱਤਰ ਨੇ ਜਨਮ ਲਿਆ ਤੇ ਉਹਦਾ ਨਾਮ ਅਜੀਤ ਸਿੰਘ ਰੱਖਿਆ ਹੈ। ਤੇ ਤਿੰਨ ਸਾਹਿਬਜ਼ਾਦਿਆਂ ਦੇ ਜਨਮ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਏ ਨੇ। ਉਹ ਮਾਤਾ ਸੁੰਦਰੀ ਦੇ ਸਾਹਿਬਜ਼ਾਦੇ ਨੇ। ਪਰ ਰਾਹ ਵਿਚਾਰ 22 ਧਾਰ ਦੇ ਰਾਜਿਆਂ ਨੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦੇ ਨਾਲ ਜਦੋਂ ਟੱਕਰ ਲਈ, ਉਸ ਸਮੇਂ ਤੇ 22 ਧਾਰ ਦੇ ਰਾਜਿਆਂ ਨੇ ਕਿਹਾ ਸੀ ਵੀ ਤੁਸੀਂ ਕੇਰਾਂ ਅਨੰਦਪੁਰ ਸਾਹਿਬ ਛੱਡ ਜਾਓ, ਅਸੀਂ ਤੁਹਾਨੂੰ ਕੁਝ ਨਹੀਂ ਕਵਾਂਗੇ। ਪਰ ਉਹਨਾਂ ਨੇ ਕਸਮਾਂ ਖਾਧੀਆਂ। ਔਰੰਗਜ਼ੇਬ ਨੇ ਝੂਠੀ ਕਸਮ ਖਾਧੀ ਵੀ ਅਸੀਂ ਕੁਰਾਨ ਦੀਆਂ ਕਸਮਾਂ ਖਾਂਦੇ ਹਾਂ, ਤੁਹਾਨੂੰ ਕੁਝ ਨਹੀਂ ਕਵਾਂਗੇ ਵੀ ਤੁਸੀਂ ਕੇਰਾਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਜਾਓ। ਪਰ ਉਹਨਾਂ ਨੇ ਕਸਮਾਂ ਤੋੜ ਦਿੱਤੀਆਂ ਨੇ। ਕਲਗੀਆਂ ਵਾਲੇ 6 ਪੋਹ ਦੀ ਰਾਤ, ਕਹਿਰ ਦੀ ਸਰਦੀ, ਕੋਹਰਾ ਜੰਮਿਆ ਹੋਇਆ ਹੈ, ਭੁੱਖਾ ਪਰਿਵਾਰ, ਕਿਉਂਕਿ 8 ਮਹੀਨੇ ਹੋ ਗਿਆ ਜੰਗ ਹੁੰਦਿਆਂ ਨੂੰ, ਲੰਗਰ ਦਾ ਪਾਣੀ ਬੰਦ, ਬਿਜਲੀ ਬੰਦ, ਭੁੱਖੇ ਪਿਆਸੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ। ਕਲਗੀਧਰ ਦਾ ਪਰਿਵਾਰ ਜਦੋਂ ਅਨੰਦਪੁਰ ਸਾਹਿਬ ਨੂੰ ਛੱਡ ਕੇ ਜਾ ਰਿਹਾ ਹੈ, ਆਪਣੇ ਦਿਲਾਂ ਤੇ ਹੱਥ ਧਰ ਕੇ ਵੇਖੋ ਕਿਹੋ ਜਿਹਾ ਸਮਾਂ ਹੋਵੇਗਾ। ਕਿਹਦਾ ਜੀ ਕਰਦਾ ਘਰ-ਬਾਰ ਛੱਡ ਦੇਵੇ, ਕਿਹਦਾ ਜੀ ਕਰਦਾ ਪਰਿਵਾਰ ਛੱਡ ਦੇਵੇ। ਹੁਣ ਬਾਜਾਂ ਵਾਲੇ ਜਦੋਂ ਸਰਸਾ ਦੇ ਕਿਨਾਰੇ ਉਸ ਨਦੀ ਤੇ ਪਹੁੰਚੇ ਹੈ, ਪਰਿਵਾਰ ਵਿਛੜਦਾ ਹੈ, ਪਰਿਵਾਰ ਖੇਰੂ ਖੇਰੂ ਹੁੰਦਾ ਹੈ ਤੇ ਛੋਟੇ ਸਾਹਿਬਜ਼ਾਦੇ ਦਾਦੀ ਨਾਲ ਗੱਲਾਂ ਕਰਦੇ ਨੇ। ਜਦੋਂ ਵਿਛੋੜਾ ਪੈ ਜਾਂਦਾ ਤੇ ਭਰੇ ਪਰਿਵਾਰ ਵਿੱਚੋਂ ਦਾਦੀ ਵਿਛੜ ਜਾਂਦੀ ਹੈ। ਜਿਵੇਂ ਸਾਹਿਬਜ਼ਾਦੇ ਮਾਂ ਗੁਜਰੀ ਨਾਲ ਗੱਲਾਂ ਕਰਦੇ ਨੇ, ਉਸ ਸਮੇਂ ਦੇ ਸੀਨ ਨੂੰ ਸੁਣਿਓ, ਵੈਰਾਗਮਈ ਸੀਨ ਹੈ। ਦਾਦੀ ਨੂੰ ਪੁੱਛਦੇ ਨੇ, ਮਾਂ, ਘਰ ਨੂੰ ਕਦੋਂ ਕੁ ਮੁੜਾਂਗੇ? ਆਪਣਾ ਘਰ ਕਿੱਥੇ ਰਹਿ ਗਿਆ ਹੈ? ਪਰ ਲਾਲ ਜੀ, ਵਿਛੋੜਾ ਪੈ ਗਿਆ ਹੈ। ਜਿਵੇਂ ਸਾਹਿਬਜ਼ਾਦੇ ਦਾਦੀ ਮਾਂ ਨਾਲ ਗੱਲਾਂ ਕਰਦੇ ਨੇ। ਉਸ ਸਮੇਂ ਦੇ ਸੀਨ ਨੂੰ ਪੰਥਕ ਢਾਡੀ ਜੱਥਾ ਭਾਈ ਰਣਜੀਤ ਸਿੰਘ ਖਾਲਸਾ ਮਾੜ ਮੰਡੀ ਵਾਲੇ ਬੇਨਤੀ ਇਉਂ ਕਰ ਰਹੇ ਨੇ।
ਛੋਟੇ ਲਾਲ ਤੋਂ ਪਿਆਰੇ ਵਿਛੜੇ ਸਰਸਾ ਦੇ ਕਿਨਾਰੇ, ਕਲਗੀ ਧਰ ਦੇ ਦੁਲਾਰੇ, ਚਮਕੇ ਚਿਹਰਿਆਂ ਤੇ ਨੂਰ। ਮਾਂ ਨੂੰ ਪੁੱਛਦੇ, ਦਾਦੀ ਜੀ ਘਰ ਹੁਣ ਕਿਤਨੀ ਕੁ ਦੂਰ? ਮਾਂ ਨੂੰ ਪੁੱਛਦੇ, ਦਾਦੀ ਜੀ ਘਰ ਹੁਣ ਕਿਤਨੀ ਕੁ ਦੂਰ? ਮਾਂ ਨੂੰ ਪੁੱਛਦੇ। ਲਾ ਕੇ ਸੀਨੇ ਦੇ ਨਾਲ ਮਾਤਾ ਕਹਿੰਦੀ, ਸੁਣ ਲਾਲ, ਛੱਡੋ ਘਰ ਦਾ ਖਿਆਲ, ਪਿੱਛਾ ਦੂਰ ਕਨੇੜ। ਦਾਦੀ ਕਹਿੰਦੀ, ਬੱਚਿਓ ਵਰਤਿਆ ਪਾਣੀ ਦਾ ਗੇੜ। ਦਾਦੀ ਕਹਿੰਦੀ, ਬੱਚਿਓ ਵਰਤਿਆ ਭਾਵੀ ਦਾ ਗੇੜ। ਦਾਦੀ ਕਹਿੰਦੀ। ਦੂਰ। ਮਾਂ ਨੂੰ ਪੁੱਛਦੇ, ਦਾਦੀ ਜੀ ਘਰ ਹੁਣ ਕਿਤਨੀ ਕੁ ਦੀ? ਕਹਿੰਦੀ, ਬੱਚਿਓ ਵਰਤਿਆ ਭਾਵੀ ਦਾ ਗੇੜ। ਕਿੱਥੇ ਪਿਤਾ ਜੀ ਸਿਧਾਏ ਸਾਨੂੰ ਦਿੱਤੋ ਪੁੱਛਦੇ। ਵਾਰੀ ਸਦਕੇ ਮੈਂ ਜਾਵਾਂ ਸ਼ੌਂਕੀ ਵੀਰਾਂ ਨੂੰ ਮਿਲਾਏ। ਦਾਦੀ ਜੀ ਘਰ ਹੁਣ ਕਿਤਨੀ ਕੁ ਦੂਰ? ਦਾਦੀ ਕਹਿੰਦੀ, ਬੱਚੇ ਦੂਰ। ਮਾਂ ਨੂੰ ਪੁੱਛਦੇ।
ਤੇ ਤੀਸਰੀ ਆਵਾਜ਼ ਦੇ ਵਿੱਚ ਗੰਗੂ ਗੰਗਾ ਰਾਮ ਰਸੋਈਆ ਉਹ ਆਇਆ, ਮੇਰਾ ਘਰ ਵੀ ਇੱਥੇ ਨੇੜੇ ਹੈ। ਮਾਂ ਗੁਜਰੀ ਨੂੰ ਘਰ ਲੈ ਗਏ ਹੈ ਤੇ ਉਹ ਮਾਂ ਕੋਲੇ ਗੋਬਿੰਦ ਸਿੰਘ ਦੀ ਮਾਂ ਆਪਣੇ ਘਰ ਆਈ ਹੈ, ਇਹਦੇ ਕੋਲੇ ਮੋਹਰ ਹੈ। ਮਾਤਾ ਮਾਲੋ ਮਾਲ ਹੋ ਜਾਵਾਂਗੇ ਅੰਮੀਏ। ਮੈਂ ਤੇਗ ਬਹਾਦਰ ਨੇ ਤੁਹਾਡਾ ਧਰਮ ਬਚਾਇਆ, ਸੀਸ ਦਾ ਬਲੀਦਾਨ ਦਿੱਤਾ ਤੇ।